Doctor Sukhdeep Sidhu, civil hospital Gurdaspur ਤੋਂ ਫੋਰੈਂਸਿਕ ਐਕਸਪਰਟ। ਦੇਖੋ, ਇਹ ਜਿਹੜੀ ਹੁਣ ਸਾਡੀ ਹੜਤਾਲ ਆ, ਸੈਕੰਡ ਫੇਸ ਵਿੱਚ ਆ ਗਈ ਆ, ਜਿਹੜੀ 12 ਤੋਂ 15 ਤਰੀਕ ਤੱਕ ਸਾਡਾ ਸੈਕੰਡ ਫੇਸ ਹੜਤਾਲ ਦਾ ਚੱਲੇਗਾ। ਇਹਦੇ ਵਿੱਚ ਕੀ ਹੈ ਕਿ ਸਾਡੀ ਕੱਲ੍ਹ ਸਟੇਟ ਬਾਡੀ ਦੀ ਜਿਹੜੀ ਮੀਟਿੰਗ ਸਰਕਾਰ ਨਾਲ ਹੋਈ ਸੀ, ਉਹ ਮੀਟਿੰਗ ਦੇ ਵਿੱਚ ਠੀਕ ਹੈ, ਸਰਕਾਰ ਨੇ ਸਾਡੀਆਂ ਸਾਰੀਆਂ ਗੱਲਾਂ ਨੂੰ ਕਿਹਾ ਕਿ ਜਾਇਜ਼ ਮੰਗਾਂ ਨੇ, ਪਰ ਸਰਕਾਰ ਨੇ ਸਾਨੂੰ ਕੋਈ ਵੀ ਹੁਣ ਤੱਕ ਰਿਟਨ ਜਿਹੜੀ ਅਸ਼ੋਰੈਂਸ ਆ ਉਹ ਨਹੀਂ ਦਿੱਤੀ। ਸਾਡੀ ਜਿਹੜੀ ਸਟੇਟ ਬਾਡੀ ਆ ਉਹ ਇਹੀ ਕਹਿ ਰਹੀ ਹੈ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਸਾਡੀਆਂ ਮੰਗਾਂ ਜਾਇਜ਼ ਨੇ, ਇਹਦੀ ਜਿਹੜੀ ਸਾਨੂੰ ਰਿਟਨ ਅਸ਼ੋਰੈਂਸ ਆ ਉਹ ਦਿੱਤੀ ਜਾਵੇ। ਇਸ ਕਰਕੇ ਜਦੋਂ ਤੱਕ ਰਿਟਨ ਅਸ਼ੋਰੈਂਸ ਨਹੀਂ ਆਉਂਦੀ, ਉਦੋਂ ਤੱਕ ਅਸੀਂ ਜਿਹੜਾ ਇਹ ਹੜਤਾਲ ਨੂੰ ਜਾਰੀ ਰੱਖਾਂਗੇ ਸੈਕੰਡ ਫੇਜ਼ ਦੇ ਨੂੰ।
ਖਾਸ ਕਿਹੜੀ ਮੰਗਾਂ ਵੱਡੀਆਂ?
ਇਹਦੇ ਵਿੱਚ ਦੇਖੋ ਸਾਡੀਆਂ ਮੰਗਾਂ ਕੀ ਨੇ। ਸਭ ਤੋਂ ਪਹਿਲਾਂ ਡਾਕਟਰਾਂ ਦੀ ਭਰਤੀ। ਇਹ ਜਿਹੜੀ ਹੜਤਾਲ ਆ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਲੋਕਾਂ ਦੇ ਹਿੱਤ ਵਾਸਤੇ ਹੀ ਹੜਤਾਲ ਕਰ ਰਹੇ ਹਾਂ। ਜੇ ਪ੍ਰੋਪਰ ਡਾਕਟਰਸ ਸਰਕਾਰ ਟਾਈਮ ਸਿਰ ਭਰਤੀ ਕਰਦੀ ਰਹੂਗੀ ਤਾਂ ਜਿਹੜੇ ਲੋਕਾਂ ਨੂੰ ਜਿਹੜੇ ਪ੍ਰੋਪਰ ਜਿਹੜੇ ਦੂਰੋਂ ਦੂਰੋਂ ਆ ਰਹੇ ਨੇ ਆਪਣਾ ਇਲਾਜ ਕਰਾਉਣ ਵਾਸਤੇ, ਉਹਨਾਂ ਨੂੰ ਅੱਗੇ ਜਿਹੜੀ ਪ੍ਰੋਪਰ ਫੈਸਿਲਿਟੀ, ਲੰਮੀਆਂ ਲਾਈਨਾਂ ਵਿੱਚ ਨਹੀਂ ਖਲੋਣਾ ਪਊਗਾ, ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਊਗਾ, ਠੀਕ ਹੈ ਨਾ। ਹੁਣ ਇਹਦੇ ਵਿੱਚ ਕੀ ਹੈ ਕਿ ਜਿਹੜੀ 1991 ਦੇ ਹਿਸਾਬ ਨਾਲ ਜੋ ਡਾਕਟਰਸ ਦਾ ਜੋ ਪਾਪੂਲੇਸ਼ਨ ਉਦੋਂ ਸੀ, ਉਹਦੇ ਹਿਸਾਬ ਨਾਲ ਜਿਹੜੇ ਡਾਕਟਰਾਂ ਦੀ ਭਰਤੀ, ਜਿਹੜੀ ਟੋਟਲ ਸੀਟਸ ਨੇ, ਵੈਕੈਂਸੀਜ਼ ਨੇ, ਹੁਣ ਜਿਹੜੀ ਪਾਪੂਲੇਸ਼ਨ ਆ ਕੋਈ 1 ਕਰੋੜ 1.25 ਕਰੋੜ ਦੇ 1991 ਤੋਂ ਹੁਣ ਤੱਕ ਜਿਹੜੀ ਉਹ ਵੱਧ ਚੁੱਕੀ ਆ, ਪਰ ਜਿਹੜੀਆਂ ਵੈਕੈਂਸੀਆਂ ਨੇ ਉਹ ਸਰਕਾਰ ਨੇ ਨਹੀਂ ਹੁਣ ਤੱਕ ਵਧਾਈਆਂ। ਵਧਾਉਣੀਆਂ ਤਾਂ ਦੂਰ ਦੀ ਗੱਲ ਆ। ਦੇਖੋ, ਉਹ ਵੈਕੈਂਸੀਜ਼ ਜਿਹੜੀਆਂ ਨੇ ਉਹ ਵੀ 50% ਹੀ ਭਰੀਆਂ ਨੇ ਹੁਣ ਤੱਕ, ਜਿੰਨੀਆਂ 1991 ਦੇ ਹਿਸਾਬ ਨਾਲ ਹੈਗੀਆਂ ਨੇ। ਇਸ ਕਰਕੇ ਅਸੀਂ ਤਾਂ ਇਹੀ ਕਵਾਂਗੇ, ਇੱਕ ਤਾਂ ਪ੍ਰੋਪਰ ਜਿਹੜੀ ਸਰਕਾਰ ਆ ਡਾਕਟਰਾਂ ਦੀ ਭਰਤੀ ਕਰੇ ਟਾਈਮ ਟੂ ਟਾਈਮ ਜੋ ਵੀ ਹੈ। ਦੂਸਰਾ, ਡਾਕਟਰ ਤਾਂ ਹੀ ਇੱਕ ਕੰਮ ਕਰ ਸਕੂਗਾ ਪ੍ਰੋਪਰ ਤਰੀਕੇ ਨਾਲ ਜੇ ਉਹਨੂੰ ਆਪਣੀ ਸਿਕਿਉਰਿਟੀ, ਸੇਫਟੀ ਇੱਥੇ ਮਿਲੂਗੀ। ਸਾਡੇ ਫੀਮੇਲ ਡਾਕਟਰਸ ਨੇ, ਉਹ ਹੁਣ ਰਾਤ ਨੂੰ ਨਾਈਟ ਡਿਊਟੀਆਂ ਕਰਦੇ ਨੇ, ਜੇ ਉਹਨੂੰ ਇੱਥੇ ਪ੍ਰੋਪਰ ਮਾਹੌਲ ਜਿਹੜਾ ਸਿਕਿਉਰਿਟੀ ਨਹੀਂ ਮਿਲੂਗੀ, ਪ੍ਰੋਪਰ ਉਹਨੂੰ ਸੇਫ ਨਹੀਂ ਮਹਿਸੂਸ ਕਰੂਗਾ, ਉਹ ਕਿੱਦਾਂ ਮਰੀਜ਼ਾਂ ਦਾ ਇਲਾਜ ਕਰ ਸਕਦਾ? ਦੂਜੀ ਸਾਡੀ ਤੀਸਰੀ ਹੈ, ਜੇ ਆਪਾਂ ਕਿਸੇ ਡਾਕਟਰ ਨੂੰ ਸਰਕਾਰੀ ਜੋਬ ਵਿੱਚ ਕੋਈ ਡਾਕਟਰ ਆ ਰਿਹਾ, ਜੇ ਉਹਨੂੰ ਆਪਾਂ ਮੋਟੀਵੇਟ ਹੀ ਨਹੀਂ ਕਰਾਂਗੇ, ਜੇ ਟਾਈਮ ਸਿਰ ਉਹਦੀਆਂ ਤਰੱਕੀਆਂ ਨਹੀਂ ਦੇਵਾਂਗੇ, ਤੇ ਦੇਖੋ ਤੁਸੀਂ ਮੈਕਸੀਮਮ ਡਾਕਟਰਸ ਜਿਹੜੇ ਆ ਉਹ ਰਿਜ਼ਾਈਨ ਕਰਦੇ ਜਾ ਰਹੇ ਆ। ਕਿੰਨੇ ਡਾਕਟਰ ਆ ਜਿਹੜੇ ਸਾਡੇ ਉਹ ਰਿਜ਼ਾਈਨ ਕਰ ਚੁੱਕੇ ਨੇ ਹੁਣ ਤੱਕ। ਤੇ ਇਸ ਕਰਕੇ ਜੇ ਆਪਾਂ ਡਾਕਟਰਸ ਨੂੰ ਮੋਟੀਵੇਟ ਰੱਖਾਂਗੇ, ਟਾਈਮ ਟੂ ਟਾਈਮ ਉਹਨਾਂ ਦੀ ਤਰੱਕੀਆਂ ਦਿੰਦੇ ਰਵਾਂਗੇ, ਤਾਂ ਹੀ ਡਾਕਟਰਸ ਜਿਹੜੇ ਆਪਾਂ ਰਿਟੇਨ ਕਰ ਸਕਦੇ ਹਾਂ। ਤੇ ਇਹੀ ਸਾਡੀ ਹੜਤਾਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਕੰਵਰਪਾਲ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੇ PCMS ਦੇ ਬਿਹਾਫ ਤੇ ਜੋ ਕੁਝ ਦਿਨਾਂ ਤੋਂ ਸਾਡੇ ਡਾਕਟਰਸ ਦੀਆਂ ਹੜਤਾਲਾਂ ਚੱਲ ਰਹੀਆਂ ਨੇ, ਉਸ ਬਾਬਤ ਚੀਜ਼ ਨੂੰ ਮੁੱਖ ਰੱਖਦੇ ਸਾਡੀ ਕੱਲ੍ਹ ਸਰਕਾਰ ਨਾਲ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਸਾਡੇ ਸਟੇਟ ਪ੍ਰਧਾਨ ਸੀ ਤੇ ਜਨਰਲ ਸੈਕਟਰੀ, ਜੁਆਇੰਟ ਸੈਕਟਰੀ, ਕੁਝ ਆਫਿਸ ਬੀਅਰਰ ਗਏ ਹੋਏ ਸੀ। ਸਾਡੀ ਮੀਟਿੰਗ ਕਾਫੀ ਵਧੀਆ ਢੰਗ ਨਾਲ ਰਹੀ। ਉਹਨਾਂ ਨਾਲ ਸਾਡੀਆਂ ਉਹਨਾਂ ਨੇ ਮੰਗਾਂ ਨੂੰ ਵਿਚਾਰਿਆ ਤੇ ਮੋਰਲ ਤੌਰ ਤੇ ਉਹਨਾਂ ਨੇ ਉਹਨਾਂ ਨੂੰ ਐਕਸੈਪਟ ਵੀ ਕੀਤਾ ਸੀ।
ਬਾਅਦ ਵਿੱਚ ਸਾਨੂੰ ਵਰਬਲ ਅਸ਼ੋਰੈਂਸ ਦਿੱਤੀ ਗਈ, ਮੂੰਹ ਜ਼ਬਾਨੀ ਉਹਨਾਂ ਨੇ ਕਿਹਾ ਗਿਆ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਜੀ। ਜੋ ਅਸੀਂ ਰਿਟਨ ਅਸ਼ੋਰੈਂਸ ਉਹਨਾਂ ਕੋਲ ਮੰਗੀ ਗਈ ਹੈ, ਸਾਨੂੰ ਉਸ ਬਾਬਤ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਲੈਟਰ ਨਹੀਂ ਪਹੁੰਚਿਆ ਹਜੇ ਤੱਕ। ਉਸ ਚੀਜ਼ ਨੂੰ ਧਿਆਨ 'ਤੇ ਰੱਖਦੇ ਹੋਏ ਜੋ ਹੰਗਾਮੀ ਮੀਟਿੰਗ ਹੋਈ ਸੀ ਸਾਡੀ, ਉਸ ਵਿੱਚ ਇਹੋ ਡਿਸਾਈਡ ਕੀਤਾ ਗਿਆ ਕਿ ਜਦ ਤੱਕ ਸਾਨੂੰ ਕੋਈ ਰਿਟਨ ਅਸ਼ੋਰੈਂਸ ਨਹੀਂ ਮਿਲਦਾ ਗਰਾਊਂਡ ਲੈਵਲ ਤੇ, ਅਸੀਂ ਇਹ ਹੜਤਾਲ ਨੂੰ ਕੰਟੀਨਿਊ ਰੱਖਾਂਗੇ ਤੇ ਹੜਤਾਲ ਨੂੰ ਅਸੀਂ ਐਸਕੇਲੇਟ ਕਰਾਂਗੇ। ਹੁਣ ਅੱਜ ਤੋਂ ਸਾਡੀ ਹੜਤਾਲ, ਜਿਸ ਵਿੱਚ ਅਸੀਂ ਪੂਰੇ ਦਿਨ ਦੀ OPD shutdown ਕੀਤੀ ਹੋਈ ਹੈ। ਬਾਕੀ ਬਿਸਾਈਡਸ ਜੋ ਮੀਟਿੰਗਸ, ਟ੍ਰੇਨਿੰਗਸ, ਉਹ ਸਭ ਅਸੀਂ ਰੂਟੀਨ ਵਰਕ ਬਾਈਕਾਟ ਕੀਤਾ ਹੋਇਆ ਹੈ। ਹਰ ਤਰ੍ਹਾਂ ਦੇ medical examination, arm licence, driving licence, ਇਹ ਸਭ ਹੋਲਡ ਤੇ ਕਰ ਦਿੱਤੇ ਗਏ ਨੇ। OPD complete shutdown ਹੈ। ਫਿਲਹਾਲ ਦੀ ਘੜੀ ਐਮਰਜੈਂਸੀ ਸੇਵਾਵਾਂ ਤੇ mother and child health services ਉਹ ਕੰਟੀਨਿਊ ਹੈ।
ਕਦੋਂ ਤੱਕ ਚੱਲਦੀ ਰਹੇਗੀ ਜੀ?
ਜੋ ਸਾਡੀ ਮੀਟਿੰਗ ਹੋਈ ਹੈ, ਉਸ ਵਿੱਚ ਤਾਂ ਅਸੀਂ ਇਨਡੈਫੀਨਿਟ ਸਟ੍ਰਾਈਕ ਹੀ ਸਟਾਰਟ ਕੀਤੀ ਹੋਈ ਹੈ ਜੀ।
ਹੁਣ ਜਿਹੜੇ ਲੋਕ, ਜਿਹੜੇ ਮਰੀਜ਼ ਨੇ, ਉਹ ਪਰੇਸ਼ਾਨ ਹੁੰਦੇ ਪਏ OPD ਸੇਵਾਵਾਂ ਬੰਦ, ਉਹਨਾਂ ਦਾ ਫਿਰ ਕੀ?
ਜੋ ਲੋਕ ਸਾਡੇ ਕੋਲ ਆ ਰਹੇ, ਦੇਖੋ ਜੀ, ਐਮਰਜੈਂਸੀ ਸੇਵਾਵਾਂ ਤੇ ਜ਼ਰੂਰ ਚੱਲਣਗੀਆਂ ਤੇ ਚੱਲਦੀਆਂ ਹੀ ਰਹਿਣਗੀਆਂ। ਅਸੀਂ ਲੋਕਾਂ ਨੂੰ ਵੀ ਧਿਆਨ 'ਚ ਰੱਖਿਆ ਹੋਇਆ। ਠੀਕ ਹੈ, ਅਸੀਂ ਮੰਨਦੇ ਹਾਂ ਕਿ ਕੁਝ ਬੰਦੇ ਜੋ ਜਨਰਲ OPD basis ਤੇ ਆ ਰਹੇ ਆ, ਫਿਰ ਵੀ ਸਾਡੇ ਡਾਕਟਰ ਉਹਨਾਂ ਨੂੰ ਜਨਰਲ ਟ੍ਰੀਟਮੈਂਟ ਬੇਸਿਕ ਦੇ ਰਹੇ ਆ, ਜੋ ਕਿ OPD slips ਤੇ ਪ੍ਰੋਪਰ ਨਹੀਂ ਮਿਲ ਰਹੀ, ਬਟ ਅਸੀਂ ਉਹਨਾਂ ਨੂੰ ਟ੍ਰੀਟਮੈਂਟ ਦੇ ਕੇ ਘਰ ਭੇਜ ਰਹੇ ਹਾਂ, ਜਿਸ ਵਿੱਚ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਮੈਡੀਸਨ ਦੇ ਰਹੇ ਹਾਂ, ਤਾਂ ਕਿ ਸਾਨੂੰ ਵੀ ਪਤਾ ਨਹੀਂ ਹੈ ਕਿ ਸਰਕਾਰ ਸਾਡੀਆਂ ਮੰਗਾਂ ਕਦ ਤੱਕ ਪ੍ਰਵਾਨ ਕਰੇਗੀ।
ਅਸੀਂ ਨਵੇਂ ਪਿੰਡ ਝਾਵਰ ਤੋਂ।
ਤੇ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਆ?
ਹਾਂਜੀ, ਬਹੁਤ ਪਰੇਸ਼ਾਨੀ ਹੈ। ਮੈਂ 2 ਦਿਨ ਪਹਿਲਾਂ ਵੀ ਆਉਣਾ ਸੀ ਤੇ ਸੁਣਿਆ ਵੀ ਹੜਤਾਲ ਵਾ ਤੇ ਇਸ ਕਰਕੇ ਆਉਣ ਨਹੀਂ ਹੋਇਆ, ਤੇ ਅੱਜ ਮੈਂ ਦੱਸਣ ਆਈ ਤੇ ਮੈਂ ਔਖੇ ਹੋ ਕੇ ਆਈ ਦਾ ਘਰੋਂ ਤੇ।
ਹੈਂਡੀਕੈਪ ਹੋ ਤੁਸੀਂ?
ਹਾਂਜੀ।
ਤੇ ਕਿੱਦਾਂ ਆਏ ਸੀਗੇ ਤੁਸੀਂ ਇੱਥੇ ਫਿਰ?
ਅਸੀਂ ਬਾਈਕ ਤੇ ਆਏ।
ਡਾਕਟਰ ਨਹੀਂ ਮਿਲੇ ਫਿਰ?
ਨਹੀਂ, ਡਾਕਟਰ ਨੇ।
ਇੱਥੇ ਆਏ ਹੋ ਤੇ ਫਿਰ ਕਿੱਥੇ ਕੀ ਵੇਖਣ ਨੂੰ ਮਿਲਿਆ ਇੱਥੇ?
ਇੱਥੇ ਵੇਖਿਆ ਕਿ ਮਰੀਜ਼ ਚਲੋ ਡਾਕਟਰ ਨੇ ਵੇਖਣੇ, ਪਰ ਹੜਤਾਲ ਕਰਕੇ ਡਾਕਟਰ ਵੇਖ ਨਹੀਂ ਰਹੇ ਮਰੀਜ਼ਾਂ ਨੂੰ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਹਾਂਜੀ, ਪਰੇਸ਼ਾਨੀ ਤੇ ਬਹੁਤ ਹੋ ਰਹੀ ਹੈ, ਹਾਂਜੀ।
ਕਿਸੇ ਨਾਲ ਕੋਈ ਗੱਲ ਹੋਈ ਵੀ ਡਾਕਟਰ ਕਿਉਂ ਗਏ ਨੇ?
ਉਹ ਬੋਲਦੇ ਕਿ ਪੁੱਛਿਆ ਤੇ ਕਹਿੰਦੇ ਮੈਂ ਹੜਤਾਲ ਤੇ ਹੈ ਡਾਕਟਰਾਂ ਦੀ, ਪੂਰਾ ਦਿਨ ਹੜਤਾਲ ਤੇ ਹੈਗੀ।
ਭੈਣ ਜੀ, ਤਾਂ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਚੰਗੀਆਂ ਦਿੱਤੀਆਂ ਜਾਣਗੀਆਂ। ਜਦੋਂ ਤੁਸੀਂ ਇੱਥੇ ਆਏ ਹੋ, ਲੱਗਦਾ ਕਿ ਸਿਹਤ ਸਹੂਲਤਾਂ ਵਧੀਆ ਨੇ?
ਸਹੂਲਤਾਂ ਤੇ ਮਿਲਦੀਆਂ, ਪਰ ਇਹੀ ਆ ਵੀ ਘੱਟ ਵੱਧ ਹੀ, ਜ਼ਿਆਦਾ ਨਹੀਂ ਹੈਗਾ, ਕੁਛ ਨਹੀਂ ਹੈਗਾ।
ਖੱਜਲ ਖਰਾਬ ਕੀਤਾ ਜਾਣ ਡਿਆ।
ਹਾਂਜੀ।
ਆਪਣਾ ਇੰਦਰਜੀਤ ਹੈ ਮੇਰਾ ਨਾਂ।
ਤੇ ਇੱਥੇ ਕੀ ਕਰਨ ਆਏ ਸੀਗੇ ਤੁਸੀਂ ਤੇ?
ਇੱਥੇ ਮੈਂ ਆਪਣੀ ਮਿਸਿਸ ਦੀ ਮੈਡੀਸਨ ਦਵਾਈ ਲੈਣ ਵਾਸਤੇ ਆਇਆ, ਨਾਲੇ ਚੈੱਕਅਪ ਕਰਵਾਉਣ ਵਾਸਤੇ ਆਇਆ ਸੀ। ਅਤੇ ਡਾਕਟਰਾਂ ਦੀ ਅੱਜ ਵੀ ਫੁੱਲ ਡੇ ਹੜਤਾਲ ਵਾ ਅਤੇ ਕੀ ਨਾਮ ਆ, ਪਹਿਲੇ ਇੱਕ ਦਿਨ ਪਹਿਲੇ ਵੀ 11 ਵਜੇ ਤੱਕ ਕੀ ਨਾ ਹੜਤਾਲ ਸੀ। ਪਰ ਇੱਥੇ ਮਰੀਜ਼ਾਂ ਦਾ ਕੀ ਕਸੂਰ ਆ? ਇਹ ਮਰੀਜ਼ ਤਾਂ ਹੁਣ ਸਾਰੇ ਖੱਜਲ ਖੁਆਰ ਹੋਣ ਡੇ ਆ। ਅਤੇ ਡਾਕਟਰਾਂ ਨੂੰ ਕਮ ਸੇ ਕਮ ਸਰਕਾਰ ਦੇ ਨਾਲ ਬੈਠ ਕੇ ਥੋੜ੍ਹਾ ਜਿਹਾ ਇਹਨਾਂ ਨਾਲ ਫੈਸਲਾ ਕਰੇ ਵੀ ਹਾਂ ਵੀ ਜਿਹੜੇ ਇਹਨਾਂ ਦੇ ਬਣਦੇ ਹੱਲ ਵਾ ਤੇ ਉਹ ਹੱਲ ਕੀਤੇ ਜਾਣ।
ਮਰੀਜ਼ਾਂ ਨੂੰ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਜਾਂ ਤੁਹਾਨੂੰ?
ਮਰੀਜ਼ ਹੁਣ ਸਾਰੇ ਪਰੇਸ਼ਾਨ ਹੀ ਹੁੰਦੇ ਆ, ਸਾਰੇ ਇੱਥੇ ਬੈਠੇ ਹੋਏ ਆ, ਤੁਸੀਂ ਆਪ ਵੀ ਦੇਖ ਲਏ ਹੋ। ਤੇ ਮਰੀਜ਼ ਇੱਦਾਂ ਹੀ ਬੈਠੇ ਬੈਠੇ ਫਿਰ ਇਹਨਾਂ ਵਾਪਸ ਚਲੇ ਜਾਣਾ ਵਾ। ਤੇ ਡਾਕਟਰਾਂ ਨੇ ਸਾਰਾ ਦਿਨ ਹੁਣ ਫੁੱਲ ਡੇ ਆਪ ਛੁੱਟੀ ਦੇ ਅਰਮਾਨ ਨਾਲ ਬੈਠੇ ਆ, ਹੜਤਾਲ 'ਤੇ ਬੈਠੇ ਆ। ਤੇ ਕੱਲ੍ਹ ਨੂੰ ਕੋਈ ਮਰੀਜ਼ ਨੂੰ ਅਬੀ ਨਬੀ ਹੋ ਜੇ ਤੇ ਕੌਣ ਜ਼ਿੰਮੇਵਾਰ ਆ?
ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਇਹ ਵਾਅਦੇ ਦਾਅਵੇ ਕੀਤੇ ਜਾਂਦੇ ਸੀ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਮਿਆਰੀ ਦਿੱਤੀਆਂ ਜਾਣਗੀਆਂ, ਵਧੀਆ ਦਿੱਤੀਆਂ ਜਾਣਗੀਆਂ, ਉਹ ਵਾਅਦੇ ਲੱਗਦੇ ਵੀ ਪੂਰੇ ਹੋ ਰਹੇ ਆ?
ਵਾਅਦੇ ਕਿੱਥੇ ਪੂਰੇ ਹੋਣ ਡੇ ਆ? ਤੁਹਾਡੇ ਸਾਹਮਣੇ ਮਰੀਜ਼ ਸਾਰੇ ਖੱਜਲ ਖੁਆਰ ਹੋਣ ਡੇ ਆ, ਵਾਅਦੇ ਕਿੱਥੋਂ ਪੂਰੇ ਹੋਣ ਡੇ ਆ? ਵਾਅਦੇ ਇਹਦੇ ਸਾਰੇ ਸਿਰਫ ਕਹਿਣ ਦੀਆਂ ਗੱਲਾਂ ਵਾ, ਵਾਅਦੇ ਨਹੀਂ ਗੇ ਪੂਰੇ ਹੁੰਦੇ। ਇਹ ਤਾਂ ਪੋਲੀਟਿਕਸ ਵਾ, ਪੋਲੀਟਿਕਸ ਦੇ ਵਿੱਚ ਵਾਅਦੇ ਕਹਿ ਦਿੰਦੇ ਆ, ਪਬਲਿਕ ਨੂੰ ਆਪਣੇ ਨਾਲ ਜੋੜ ਲੈਂਦੇ ਆ ਤੇ ਬਾਅਦ 'ਚ ਬਸ ਕਿੰਨਾ ਪਬਲਿਕ ਖੱਜਲ ਖੁਆਰ ਹੁੰਦੇ ਆਉਂਦੀ ਆ ਬਸ।
ਦਵਾਈ ਲੈਣ, ਕਾਹਦੀ ਦਵਾਈ ਲੈਣ ਵਾਸਤੇ, ਕੀ ਅੱਗੇ ਮੈਨੂੰ ਵੇਖਣ ਨੂੰ ਮਿਲਿਆ?
ਮੈਂ ਫਾਦਰ ਸਾਹਿਬ ਦੀ ਦਵਾਈ ਲੈਣ ਆਇਆ ਸੀ ਅਤੇ ਮੈਨੂੰ 10 ਦਿਨ ਦੀ ਪਹਿਲੇ ਮੈਂ ਇੱਥੋਂ ਮੈਡੀਸਨ ਖੜੀ ਆ ਅਤੇ ਮੈਡਮ ਨੇ ਅੱਜ ਟੈਸਟ ਟੁਸਟ ਲਿਖ ਕੇ ਦਿੱਤੇ, ਮੈਂ ਉਹ ਅੱਜ ਕਰਾ ਕੇ ਆਇਆ ਵਾਂ ਅਤੇ ਮੈਨੂੰ ਪਤਾ ਲੱਗਾ ਹੜਤਾਲ ਚੱਲੀ 2 ਦਿਨ ਤੋਂ।
ਕਿੰਨਾ ਕੁ ਮੁਸ਼ਕਲ ਆਇਆ?
ਮੁਸ਼ਕਲ ਥੋੜ੍ਹੀ ਬਹੁਤੀ ਹੋ ਰਹੀ ਹੈ ਜੀ ਕਾਫੀ, ਵੀ ਹੁਣ ਮੈਡਮ ਆ ਨਹੀਂ ਰਹੇ ਅਤੇ ਫਿਰ ਮੈਡੀਸਨ ਦੇ ਕਿੱਦਾਂ ਅਸੀਂ ਕੰਟੀਨਿਊ ਕਰ ਸਕਦੇ ਹਾਂ।
ਆ ਕਿਰਾਇਆ ਖਰਚ ਕੇ ਆਏ ਕੱਲ੍ਹ ਵੀ, ਫਿਰ ਅੱਜ ਵੀ, ਕੱਲ੍ਹ ਵੀ ਆਓਗੇ ਫਿਰ?
ਕੱਲ੍ਹ ਵੀ ਆਉਣਾ ਪਏਗਾ, ਜੇ ਅੱਜ ਨਹੀਂ ਆਓਗੇ, ਅੱਜ ਨਹੀਂ ਮੈਡਮ ਮਿਲਣਗੇ ਤਾਂ ਕੱਲ੍ਹ ਆਉਣਾ ਹੀ ਪਏਗਾ।
ਅੱਜ ਕਹਿ ਰਹੇ ਨੇ ਕਿ ਫੁੱਲ ਡੇ ਹੜਤਾਲ ਹੈ।
ਸ਼ਾਇਦ ਕਹਿ ਤਾਂ ਇੱਦਾਂ ਹੀ ਰਹੇ ਆ ਜੀ।
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਫਿਰ?
ਪਰੇਸ਼ਾਨੀ ਤਾਂ ਕਾਫੀ ਹੋ ਰਹੀ ਹੈ ਜੀ। ਇੱਕ ਤਾਂ ਆਪਣਾ ਕੰਮ ਛੱਡ ਕੇ ਅਸੀਂ ਆਏ ਹੋਏ ਹਾਂ ਸਰਕਾਰੀ ਹੋਸਪਿਟਲ ਵਿੱਚ, ਕਹਿੰਦੇ ਆ ਸੁਵਿਧਾਵਾਂ ਹੈਗੀਆਂ ਨੇ, ਬਟ ਇੱਥੇ ਮਿਲਦੇ ਆ ਤਾਂ ਕੋਈ ਬਸ ਅਸੀਂ ਪੰਜਾਬ ਗੌਰਮੈਂਟ ਨੂੰ ਵੀ ਇਹੀ ਕਹਿੰਦੇ ਹਾਂ, ਜੇ ਕੋਈ ਡਾਕਟਰ ਸਾਹਿਬ ਦੀ ਮੰਗ ਹੈਗੀ ਆ, ਉਹਨਾਂ ਨੂੰ ਵੀ ਪੂਰੀ ਕੀਤਾ ਜਾਵੇ, ਠੀਕ ਆ। ਆਪਸ ਵਿੱਚ ਜੋ ਵੀ ਇਹਨਾਂ ਦੀ ਮਤਲਬ ਸੈਟਲਮੈਂਟ ਹੋ ਸਕਦੀ, ਜਲਦੀ ਜਲਦੀ ਕੀਤੀ ਜਾਵੇ, ਤਾਂ ਕਿ ਆਮ ਨਾਗਰਿਕ ਨੂੰ ਜੋ ਪਰੇਸ਼ਾਨੀ ਹੋ ਰਹੀ ਉਹ ਤੋਂ ਨਾ ਹੋਵੇ।
ਜਿਸ ਤਰ੍ਹਾਂ ਕੋਈ ਮਰੀਜ਼ ਅਗਰ ਸੀਰੀਅਸ ਹੋ ਆ ਤਾਂ ਉਹ ਫਿਰ ਕਿਵੇਂ ਮੈਨੇਜ ਕਰੂਗਾ ਜੀ?
ਸੀਰੀਅਸ ਵਾਸਤੇ ਦੇਖੋ ਜੀ, ਐਮਰਜੈਂਸੀ 'ਚ ਤਾਂ ਡਾਕਟਰ ਬੈਠੇ ਹੋਏ ਨੇ, ਠੀਕ ਹੈ ਨਾ। ਉਹ ਜੇ ਕੋਈ ਐਮਰਜੈਂਸੀ 'ਚ ਕੋਈ ਸੀਰੀਅਸ ਕੇਸ ਆ ਰਿਹਾ ਤਾਂ ਡਾਕਟਰ ਇੱਕ ਬੈਠੇ ਹੋਏ ਨੇ, ਉਹ ਦੇਖ ਰਹੇ ਨੇ। ਇਹੋ ਜਿਹੀ ਗੱਲ ਵੀ ਨਹੀਂ, ਬਟ ਉਹ ਐਮਰਜੈਂਸੀ ਵਾਸਤੇ ਹੈਗੇ ਆ ਡਾਕਟਰ ਇੱਥੇ। ਬਾਕੀ ਜੇ ਕੋਈ OTP ਤੋਂ ਦੂਸਰੇ ਡਾਕਟਰ ਨੇ ਕੋਈ ਚੈੱਕਅਪ ਕਰਾਉਣਾ, ਉਹ ਡਾਕਟਰ ਹੜਤਾਲ 'ਤੇ ਨੇ ਸਾਰੇ ਅੱਜ।
ਜਿਸ ਤਰ੍ਹਾਂ ਸਰਕਾਰ ਦੇ ਦਾਅਵੇ ਸੀਗੇ ਕਿ ਲੋਕਾਂ ਨੂੰ ਬੜੀਆਂ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ, ਉਹ ਲੱਭਦੀਆਂ ਜੀ?
ਦੇਖੋ ਜੀ, ਹਰ ਗੌਰਮੈਂਟ ਦੀ ਇਹੀ ਚੀਜ਼ ਹੁੰਦੀ ਹੈ ਜੀ। ਹਰ ਗੌਰਮੈਂਟ ਨੇ ਆਪਣੇ ਆਪਣੇ ਜੋ ਵੀ ਆ ਮੈਨੀਫੈਸਟੋ 'ਚ ਲਿਖਿਆ ਹੁੰਦਾ ਵਾ, ਉਹ ਕਹਿੰਦੇ ਆ, ਮੈਨੀਫੈਸਟੋ 'ਚ ਹੀ ਰਹਿੰਦਾ, ਉਹ ਕਰਦੇ ਹੈ ਨਹੀਂ ਕੋਈ ਵੀ ਗੌਰਮੈਂਟ। ਜੇ ਕੋਈ ਨਹੀਂ ਗਰਾਊਂਡ ਲੈਵਲ 'ਤੇ ਉਹ ਸੁਵਿਧਾਵਾਂ ਨਹੀਂ ਮਿਲਦੀਆਂ, ਬਸ ਗੱਲੀ ਬਾਤੀ ਤਾਂ ਇੱਥੇ ਕੈਨੇਡਾ ਬਣਾਉਣ ਨੂੰ ਫਿਰਦੇ ਸਾਰੇ ਜੀ।
ਲੱਗਦਾ ਜਿੱਦਾਂ ਮੁਹੱਲਾ ਕਲੀਨਿਕ ਖੋਲ੍ਹੇ ਸੀਗੇ, ਉਹਨਾਂ ਕਲੀਨਿਕਾਂ ਇੱਥੇ ਨਹੀਂ ਡਾਕਟਰ ਬੈਠ ਰਹੇ ਤੇ ਮੁਹੱਲਾ ਕਲੀਨਿਕਾਂ 'ਚ।
ਦੇਖੋ ਜੀ, ਹੁਣ ਕੀ ਕਹਿਣਾ ਜੀ, ਮੁਹੱਲਾ ਕਲੀਨਿਕ ਅੱਜ ਤਾਂ ਮੈਂ ਕਹਿਣਾ ਜੋ 2 ਕੁ ਦਿਨ ਡਾਕਟਰ ਫਾਰਮੇਸੀ ਦੀ ਦੁਕਾਨ 'ਤੇ ਲਗਾ ਕੇ ਮੁਹੱਲਾ ਕਲੀਨਿਕ 'ਚ ਬੰਦੇ ਬਿਠਾ ਤੇ ਜੀ ਉਹਨਾਂ ਨੇ ਕੀ ਦਵਾਈ ਦੇ ਦੇਣੀ ਕਿਸੇ ਨੂੰ।